ਡੰਡੌਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਰਾਜ ਜੀ ਨੇ ਵੱਡਾ ਤਰਸ ਕੀਤਾ ਹੈ ਕਿ ਆਪ ਸਾਰੀ ਸੰਗਤ ਨੇ ਘਨੇਰਾ ਉਪਰਾਲਾ ਕਰਕੇ, ਘਨੇਰਾ ਚਾਉ ਕਰਕੇ ਆਪਣੇ ਬਾਬਿਆਂ ਦੀਆਂ, ਆਪਣੇ ਵੱਡਿਆਂ ਦੀਆਂ ਯਾਦਾਂ ਮਨਾ ਰਹੇ ਹੋ। ਮੇਰੇ ਤੋਂ ਪਹਿਲਾਂ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਪ੍ਰੇਮ ਸਿੰਘ ਜੀ, ਗੁਰੂ ਰਾਮਦਾਸ ਮਹਾਰਾਜ ਦੀ ਗੋਦੀ ਦੇ ਸ਼ਿੰਗਾਰ ਮਹਾਂਪੁਰਖ ਬਚਨ ਕਰਿਆ ਕਰਦੇ ਹਨ ਕਿ ਜਦੋਂ ਕੋਈ ਗੁਰੂ ਸਾਹਿਬ ਦੇ ਸਥਾਨਾਂ ਤੋਂ ਆਉਂਦਾ ਹੈ ਨਾ, ਤੇ ਗੁਰੂ ਦੀ ਨਜ਼ਰ ਜਿਹੜੀ ਕਿਰਪਾ ਉਹ ਨਾਲ ਹੀ ਆਉਂਦੀ। ਆਖੋ ਸਤਨਾਮ। ਬਹੁਤ ਵੱਡੇ ਭਾਗ ਹੋਣ, ਪਿਛਲੇ ਕਰਮ ਹੋਣ, ਇਹਨਾਂ ਸਥਾਨਾਂ ਦੇ ਉੱਤੇ ਸੇਵਾ ਮਿਲਦੀ ਆ। ਜਿੱਥੇ ਆਪਾਂ ਭਾਈ ਸ਼ਾਲੂ ਜੀ, ਜਿਨ੍ਹਾਂ ਨੇ ਗੁਰਮੁਖ ਪਿਆਰਿਆਂ ਨੇ ਗੁਰੂ ਸਾਹਿਬ ਜੀ ਦੇ ਸੀਨੇ ਦਾ ਨਿੱਘ ਮਾਣਿਆ, ਉੱਥੇ ਹੀ ਨਨਕਾਣਾ ਸਾਹਿਬ ਦੇ ਸ਼ਹੀਦ ਜਿਨ੍ਹਾਂ ਚੋਂ ਭਾਈ ਲਛਮਣ ਸਿੰਘ ਜੀ ਧਾਰੋਵਾਲ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਗੋਦੀ 'ਚ ਗੁਰੂ ਦੇ ਸੀਨੇ ਦਾ ਨਿੱਘ ਮਾਣ ਕੇ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਸਾਹਿਬ ਜਿਹੜੇ ਇਹ ਮਹੰਤਾਂ ਤੋਂ, ਪਖੰਡੀਆਂ ਤੋਂ, ਪਾਪੀਆਂ ਦੰਭੀਆਂ ਤੋਂ ਜਿਹੜੇ ਛਡਾ ਕਰਕੇ ਚਾਬੀਆਂ ਲੈ ਕਰਕੇ ਆਪਣੀ ਕੌਮ ਦੀ ਝੋਲੀ 'ਚ ਪਾਈਆਂ। ਸੋ ਮਹਾਰਾਜ ਕਿਰਪਾ ਕਰੇ, ਇਹਨਾਂ ਦਵਾਰਾਂ ਦੀ, ਇਹਨਾਂ ਸਥਾਨਾਂ ਦੀ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਤੇ ਗਿਆਨੀ ਜੀ ਆਪ ਜੀ ਦਾ ਪਿਆਰ ਪ੍ਰੇਮ ਮਾਣਦੇ ਹੋਏ ਕੁੱਜੇ 'ਚ ਸਮੁੰਦਰ ਬੰਦ ਕਰ ਗਏ। ਇੱਕ ਨਾਮ ਦੀ ਗੱਲ ਕਰ ਗਏ, ਦੂਸਰੀ ਭਾਣੇ ਦੀ।
ਤੇ ਸਤਿਗੁਰੂ ਦਇਆ ਕਰਨ, ਹੁਕਮ ਹੋਇਆ ਸੰਗਤਾਂ ਦਾ, ਕਿਉਂਕਿ ਜਿਸ ਨਗਰ 'ਚ ਦਾਸ ਨੂੰ ਸੀਸ ਮਿਲੀ ਹੈ, ਗੁਰਦੁਆਰਾ ਬੌਲੀ ਸਾਹਿਬ ਡੱਲਾ, ਅਸਲ ਦੇ ਵਿੱਚ ਉਹ ਬੌਲੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਭਾਈ ਸ਼ਾਲੋ ਜੀ ਦਾ ਹੈ। ਤੇ ਗੁਰਮੁਖਾਂ ਨੇ ਹੁਕਮ ਲਾਇਆ ਕਿ ਤੁਸਾਂ ਉਹ ਸਾਰਾ ਇਤਿਹਾਸ ਸਰਵਣ ਕਰਾਉਣਾ, ਭਾਗਾਂ ਵਾਲੇ ਹੋ ਜਿੱਥੋਂ ਦਾਸ ਨੂੰ ਇਹ ਸੀਸ ਮਿਲੀ। ਬਹੁਤ ਹੀ ਸੰਗਤ ਨੂੰ ਕਈ ਵਾਰੀ ਭੁਲੇਖਾ ਹੋ ਜਾਂਦਾ ਕਿ ਇਹ ਡੱਲਾ ਉਹ ਹੈ ਜਿਹਨੇ ਮਹਾਰਾਜ ਸਾਹਿਬ ਜੀ ਨੂੰ ਆਖਿਆ ਸੀ ਮੈਨੂੰ ਸੱਦਾ ਦਿੰਦੇ। ਉਹ ਗੁਰਮੁਖ ਦਾ ਨਾਂ ਸੀ ਭਾਈ ਡੱਲਾ, ਇਹ ਨਗਰ ਦਾ ਨਾਂ ਹੈ। ਔਰ ਇੱਕ ਹਨੇਰੀ ਨਦਰ ਉਸ ਧਰਤੀ ਤੋਂ ਹੋਈ। ਉਸ ਧਰਤੀ ਤੇ ਇੱਕ ਮਹਾਨ ਢਾਡੀ ਸਿੰਘ ਵੀ ਹੋਏ, ਗਿਆਨੀ ਫੌਜਾ ਸਿੰਘ ਜੀ ਸਾਗਰ। ਬੜਾ ਮਾਝੇ ਦੀ ਧਰਤੀ 'ਚ ਉਹਨਾਂ ਪ੍ਰਚਾਰ ਕੀਤਾ, ਇਸ ਵੇਲੇ ਅਮਰੀਕਾ ਹਨ। ਇਹ ਉਹੀ ਨਗਰੀ ਹੈ ਜਿੱਥੇ ਬਹੱਤਰ ਬ੍ਰਹਮ ਗਿਆਨੀ ਹੋਏ, ਆਖੋ ਸਤਨਾਮ ਸ੍ਰੀ। ਚਾਰ ਮੰਜੀਆਂ ਗੋਇੰਦਵਾਲ ਸਾਹਿਬ ਦੀ ਧਰਤੀ 'ਚ ਬਾਈ ਮੰਜੀਆਂ 'ਚ ਉਸ ਧਰਤੀ ਨੂੰ ਮਿਲੀਆਂ। ਘਨੇਰਾ ਇਤਿਹਾਸ ਹੈ, ਮੈਂ ਯਤਨ ਕਰਾਂ ਗੁਰੂ ਸਾਹਿਬ ਕਿਰਪਾ ਕਰਨ। ਉਸ ਇਤਿਹਾਸ ਦੇ ਵਿੱਚ ਭਾਈ ਸ਼ਾਲੋ ਜੀ ਦਾ ਨਾਮ ਵੀ ਦਰਜ ਹੈ। ਤੇ ਆਪਾਂ ਸਾਰੀ ਸੰਗਤ ਸੀਸਾਂ ਦੇ ਕੇ ਅੱਗੇ ਤੁਰਨ ਦਾ ਯਤਨ ਕਰੀਏ। ਸਾਰੀ ਸੰਗਤ ਕਿਰਪਾ ਕਰ ਦਿਓ ਜੀ, ਅਸੀਸਾਂ ਦੀ ਦਾਤ ਦੇ ਦਿਓ। ਦੋ ਕੁ ਮਿੰਟ ਵਾਸਤੇ ਆਓ ਆਪਾਂ ਸਾਰੇ ਜੁੜੀਏ ਜੀ। ਵਾਹਿਗੁਰੂ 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 ਵਾਹਿਗੁਰੂ। ਥੋੜਾ ਉੱਚੀ। ਆਹਾ। ਵਾਹਿਗੁਰੂ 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 ਵਾਹਿਗੁਰੂ। ਆਹਾ, ਵਾਹ ਪਿਆਰਿਓ। ਵਾਹਿਗੁਰੂ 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 ਵਾਹਿਗੁਰੂ। ਭਰੋ ਝੋਲੀਆਂ।
ਵਾਹਿਗੁਰੂ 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 ਵਾਹਿਗੁਰੂ। ਆਵਾਜ਼ ਖੋਲਿਓ। ਵਾਹਿਗੁਰੂ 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 ਵਾਹਿਗੁਰੂ। ਵਾਹ ਜੀ ਵਾਹ, ਆਹਾ ਵਾਹ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਕਾ ਸਿਮਰਨ ਸਭ ਤੇ ਉੱਚਾ, ਕਾ ਸਿਮਰਨ ਸਭ ਤੇ ਉੱਚਾ।
ਵਾਹ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕੈ ਸਿਮਰਨ ਉਦਰੇ ਮੂਚਾ, ਪ੍ਰਭ ਕੈ ਸਿਮਰਨ ਉਦਰੇ ਮੂਚਾ।
ਸਿਮਰਨ ਉਦਰੇ
ਧੰਨ ਗੁਰੂ ਅਰਜਨ ਸਾਹਿਬ।
ਸਿਮਰਨ ਉਦਰੇ,
ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਸਿਮਰਨ ਸਭ ਤੇ, ਸਭ ਕਾ ਸਿਮਰਨ ਸਭ ਤੇ ਉੱਚਾ।
ਦੋ ਚੀਜ਼ਾਂ ਦੀ ਦਾਤ ਮੰਗਿਆ ਕਰੋ ਗੁਰਮੁਖੋ, ਜੋ ਗੁਰੂ ਨਾਨਕ ਦੇ ਘਰ ਚੋਂ ਬੜੀਆਂ ਮਹਿੰਗੀਆਂ ਮਿਲਦੀਆਂ, ਇੱਕ ਸੇਵਾ ਤੇ ਦੂਸਰਾ ਸਿਮਰਨ। ਅੱਜ ਦੋਵੇਂ ਇਕੱਠੀਆਂ ਬੈਠੀਆਂ, ਇੱਕ ਤੇ ਸੇਵਾ ਪ੍ਰਬੰਧਕ ਵੀਰ, ਮਨ ਖੁਸ਼ ਹੋ ਗਿਆ, ਐਡਾ ਵੱਡਾ ਦੀਵਾਨ ਤੇ ਸੰਗਤਾਂ ਦਾ ਇਕੱਠ, ਉਹ ਵੀ ਕਲਯੁਗ ਦੇ ਸਮੇਂ 'ਚ। ਚਰਨਾਂ ਤੇ ਨਮਸਕਾਰ ਹੈ ਆਪ ਜੀਆਂ ਦੇ। ਕਈ ਸੱਜਣ ਤਰਕ ਵੀ ਕਰ ਦਿੰਦੇ ਜੀ ਸਮਾਗਮ 'ਚ ਕੀ ਮਿਲਦਾ, ਆ ਮਿਲਦਾ ਜੀ। ਅੱਜ ਉਹਨਾਂ ਰੂਹਾਂ ਨੇ ਵੀ ਨਾਮ ਜਪਿਆ ਜਿਨ੍ਹਾਂ ਕਦੇ ਵਾਹਿਗੁਰੂ ਨਹੀਂ ਆਖਿਆ। ਆਖੋ ਸਤਨਾਮ। ਬਾਣੀ ਅੰਦਰ ਬਚਨ ਆਉਂਦਾ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ। ਮਹਾਰਾਜ ਸਾਹਿਬ ਗੁਰੂ ਅਰਜਨ ਸਾਹਿਬ ਕਹਿੰਦੇ, ਜਿਉ ਪਾਖਾਨ ਨਾਵ ਚੜ੍ਹ ਤਰੈ, ਜਿਵੇਂ ਪੱਥਰ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਵੇ ਤੇ ਡੁੱਬ ਜਾਂਦਾ ਹੈ, ਉਸੇ ਪੱਥਰ ਨੂੰ ਬੇੜੀ ਦੇ ਵਿੱਚ ਰੱਖ ਦਿਓ ਤੇ ਜਿੱਥੇ ਮਰਜ਼ੀ ਲੈ ਜਾਓ। ਜਿਉ ਪਾਖਾਨ ਨਾਵ ਚੜ੍ਹ ਤਰੈ ਪ੍ਰਾਣੀ, ਗੁਰ ਚਰਨ ਅਗਰੂ ਦੇ ਚਰਨਾਂ 'ਚ ਲੱਗ ਕੇ ਨਿਸਤਾਰਾ।